ਆਓ ਜੀ, ਜੀ ਆਇਆਂ ਨੂੰ। ਆਪਾਂ ਅੱਜ ਚੱਲੇ ਆਂ ਉਦਘਾਟਨ ਤੇ, ਤੇ ਆਪਣੇ ਮਿੱਤਰ ਲਖਵੀਰ ਨੇ ਕਰਨਾ ਉਦਘਾਟਨ ਅੱਜ ਦੁਕਾਨ ਦਾ ਪਿੰਡ ਕਲਸੀਆਂ। ਸੋ ਆਪਾਂ ਪਹੁੰਚਦੇ ਆਂ ਪਿੰਡ ਕਲਸੀਆਂ। ਲਖਵੀਰ ਨੇ ਜਿਹੜੀ ਦੁਕਾਨ ਕੀਤੀ ਆ, ਉਹ ਇਲੈਕਟ੍ਰੀਸ਼ਨ ਦੀ ਦੁਕਾਨ ਕੀਤੀ ਆ। ਕਾਫੀ ਲੰਮਾ ਸਮਾਂ ਉਹਨੇ ਆਪਣਾ ਕੰਮ ਸਿੱਖਿਆ, ਪਹਿਲਾਂ ਆਪਣੇ ਕੰਮ 'ਚ ਮੁਹਾਰਤ ਹਾਸਲ ਕੀਤੀ ਤੇ ਲਖਵੀਰ ਇਲੈਕਟ੍ਰੀਸ਼ਨ ਦੇ ਨਾਂ ਤੇ ਕੰਮ ਸ਼ੁਰੂ ਕਰਿਆ, ਜਿੱਥੇ ਸਮਰਸੀਬਲ ਮੋਟਰਾਂ ਦਾ, ਸਟਾਰਟਰਾਂ ਦਾ, ਮੋਨੋ ਬਲਾਕ ਮੋਟਰਾਂ ਦਾ, ਪੱਖੇ, ਮਧਾਣੀਆਂ, ਕੂਲਰ, ਜੋ ਵੀ ਆਪਣਾ ਕੰਮ ਹੋਊਗਾ, ਬਿਜਲੀ ਦਾ ਕੰਮ ਹੋਊਗਾ ਤੇ ਸਾਰਾ ਕੰਮ ਆ ਜਿਹੜਾ ਉਹ ਤਸੱਲੀ ਬਖਸ਼ ਕੀਤਾ ਜਾਊਗਾ। ਮਿਸਤਰੀ ਲਖਵੀਰ ਸਿੰਘ ਪਿੰਡ ਲੋਹਟਬੱਦੀ ਦਾ ਬਾਈ ਵਸਨੀਕ ਆ ਤੇ ਕਲਸੀਆਂ ਦੁਕਾਨ ਕੀਤੀ ਆ, ਜਿਹੜਾ ਚੰਨੀ ਕਲੀਨਿਕ ਡਾਕਟਰ ਚਰਨਜੀਤ ਨਾ ਆਪਣੇ ਪਿੰਡੋਂ, ਉਹਦੇ ਬਿਲਕੁਲ ਨਾਲ ਜਿਹੜੇ ਕਾਰਨਰ ਤੇ ਜਿਹੜਾ ਅਕਾਲਗੜ੍ਹ ਸ਼ਾਨਾ ਨੂੰ ਰਾਹ ਮੁੜਦਾ, ਰਾਏਕੋਟ ਦਾ ਜਿਹੜਾ ਮੇਨ ਰੋਡ ਆ, ਰਾਏਕੋਟ ਤੋਂ ਮਲੇਰਕੋਟਲਾ ਰੋਡ ਆ, ਉਸ ਦੇ ਉੱਪਰ ਦੁਕਾਨ ਕੀਤੀ ਆ ਮਿਸਤਰੀ ਲਖਵੀਰ ਸਿੰਘ ਨੇ। ਸੋ ਅੱਜ ਉਦਘਾਟਨ ਆ ਜੀ, ਉਦਘਾਟਨ ਦੀਆਂ ਤਿਆਰੀਆਂ ਹੋ ਰਹੀਆਂ ਨੇ। ਸੋ ਆਪਾਂ ਨੂੰ ਵੀ ਮੌਕਾ ਮਿਲਿਆ, ਸਬੱਬ ਬਣਿਆ ਜਾਣ ਦਾ, ਤੇ ਆਪਾਂ ਮਿੱਤਰ ਨੂੰ ਵਧਾਈਆਂ ਦੇ ਕੇ ਆਏ ਤੇ ਅਰਦਾਸ ਕੀਤੀ ਕਿ ਮਹਾਰਾਜ ਇਹਦੇ ਕੰਮ ਨੂੰ ਤਰੱਕੀਆਂ ਬਖਸ਼ੇ ਤੇ ਆਪਣੇ ਕੰਮ ਦੇ ਵਿੱਚ ਵਧੀਆ ਲਖਵੀਰ ਆ ਜਿਹੜਾ ਉਹ ਨਾਮਣਾ ਖੱਟੇ। ਸੋ ਜਿਹੜੇ ਕੰਮ ਹੋਣਗੇ ਜੀ, ਉਹ ਹਰ ਸਮੇਂ ਤੁਹਾਨੂੰ ਇੱਕ ਤਾਂ ਲਖਵੀਰ ਹਾਜ਼ਰ ਮਿਲੂਗਾ, ਨਿਮਰ ਸੁਭਾਅ। ਤੇ ਅੱਜ ਉਦਘਾਟਨ ਕੀਤਾ ਤੇ ਸਾਹਮਣੇ ਆਪਣੀ ਟੀਮ ਦੇ ਨਾਲ ਖੜਾ ਲਖਵੀਰ ਤੇ ਸਾਹਮਣੇ ਪੀਲਾ ਪਰਨਾ ਬੰਨ੍ਹਿਆ ਹੋਇਆ ਜਿਹੜੇ ਮੁੰਡੇ ਦੇ, ਹਸਮੁਖ ਨਿਮਰ ਜਿਹੇ ਸੁਭਾਅ ਦਾ ਮੁੰਡਾ ਲਖਵੀਰ ਸਾਹਮਣੇ ਦਿਖ ਰਿਹਾ। ਸੋ ਇਸ ਮਿੱਤਰ ਪਿਆਰੇ ਨੂੰ ਤੁਸੀਂ ਆਪਣੇ ਬਿਜਲੀ ਸੰਬੰਧੀ ਕੰਮ ਨੂੰ, ਘਰਾਂ ਦੀ ਫਿਟਿੰਗ ਕਰਵਾਉਣੀ ਆ, ਕੋਈ ਮੋਟਰਾਂ ਦਾ, ਸਮਰਸੀਬਲ ਮੋਟਰਾਂ ਦਾ, ਸਟਾਰਟਰਾਂ ਦਾ, ਆਟੋਮੈਟਿਕ ਕੋਈ ਵੀ ਕੰਮ ਆ, ਪੱਖੇ, ਮਧਾਣੀਆਂ, ਕੂਲਰ, ਪੱਖੇ, ਕੁਝ ਵੀ ਕੰਮ ਆ ਤਾਂ ਤੁਸੀਂ ਲਖਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸੋ ਜਿਹੜਾ ਮੋਬਾਈਲ ਨੰਬਰ ਆ ਉਹ ਸਕਰੀਨ ਤੇ ਚੱਲ ਰਿਹਾ ਜੀ, ਮਿਸਤਰੀ ਲਖਵੀਰ ਸਿੰਘ। ਆਓ ਜੀ, ਵੀਰ ਦੀ ਸਪੋਰਟ ਕਰੀਏ ਤੇ ਵੱਧ ਤੋਂ ਵੱਧ ਆਪਣਾ ਯੋਗਦਾਨ ਪਾ ਕੇ ਬਾਈ ਦੇ ਕੰਮ ਨੂੰ ਕਾਮਯਾਬੀ ਕਰੀਏ ਤੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਦਾ ਵੀ ਹੱਲ ਕੱਢੀਏ। ਧੰਨਵਾਦ ਜੀ।